ਜਿਸ ਤਰੀਕੇ ਨਾਲ ਅ, ਅਕਾਲੀ ਦਲ ਬਾਦਲ ਹੈ ਜਾਂ ਫਿਰ ਹੋਰ ਨੇ, ਅਕਾਲੀ ਦਲ ਮਾਨ ਹੈ, ਉਹ ਹਮੇਸ਼ਾ ਕਹਿੰਦਾ ਕਿ ਜਿਹੜੀਆਂ ਕੇਂਦਰ ਦੀਆਂ ਪਾਲਿਸੀਆਂ ਨੇ ਉਹ ਸਿੱਖਾਂ ਦੇ ਅ, ਸਿੱਖਾਂ ਲਈ ਮਾਰੂ ਨੇ, ਪੰਜਾਬੀਆਂ ਲਈ ਮਾਰੂ ਨੇ। ਜਾਂ ਫਿਰ ਹੁਣ ਸੁਖਬੀਰ ਸਿੰਘ ਬਾਦਲ ਤਾਂ ਇੱਥੋਂ ਤੱਕ ਕਹਿਣ ਲੱਗੇ ਕਿ ਅ, ਜਿਹੜੇ ਸਾਡੇ ਤਖਤ ਨੇ ਉਹਨਾਂ ਉੱਤੇ ਬੀਜੇਪੀ ਕਬਜ਼ਾ ਕਰਨਾ ਚਾਹੁੰਦੀ ਹੈ, ਤੇ ਅ, ਸਾ- ਅ, ਸਿਮਰਜੀਤ ਸਿੰਘ ਮਾਨ ਹੋਰੀ ਇਹ ਕਹਿੰਦੇ ਆ ਕਿ ਸਾਡੇ ਨੌਜਵਾਨਾਂ ਨੂੰ ਅ, ਬਾਹਰਲੇ ਮੁਲਕਾਂ ਦੇ ਵਿੱਚ ਬੀਜੇਪੀ ਤੇ ਭਾਰਤ ਦੀਆਂ ਕੇਂਦਰੀ ਏਜੰਸੀਆਂ ਨੇ ਜਿਹੜੀਆਂ ਮਰਾ ਦਿੰਦੀਆਂ ਨੇ। ਤੁਸੀਂ ਉਸ ਚੀਜ਼ ਨੂੰ ਕਿਸ ਤਰ੍ਹਾਂ ਸਮਝਦੇ ਹੋ ਜੀ?
ਵੇਖੋ, ਜਿੱਥੋਂ ਤੱਕ ਤਾਂ ਪਹਿਲਾਂ ਆਪਾਂ ਬਾਦਲ ਅਕਾਲੀ ਦਲ ਦੀ ਗੱਲ ਕਰ ਰਹੀ ਹੈ ਇਹ ਤਾਂ ਦੇਖੋ ਅ, ਕੇਂਦਰ ਪ੍ਰਤੀ ਕਿੰਨਾ ਕੁ ਅਗੇਂਸਟ ਉਹਨਾਂ ਦੇ ਬੋਲਦੇ ਨੇ, ਤਾਂ ਆਪਾਂ ਸਾਰੇ ਪੰਜਾਬੀ, ਪੰਜਾਬ ਦੇ ਜਿੰਨੇ ਵੀ ਨੌਜਵਾਨ ਨੇ ਜਾਂ ਸਿੱਖ ਯੂਥ ਹੈ ਜਾਂ ਸਮੁੱਚਾ ਪੰਜਾਬੀ, ਉਹ ਸਾਰਾ ਜਾਣਦਾ।
ਜੀ, ਜੀ।
ਹੁਣ ਤੱਕ ਤਾਂ ਇਹਨਾਂ ਦਾ ਉਹਨਾਂ ਨਾਲ ਨੌ ਮਾਸ ਦਾ ਰਿਸ਼ਤਾ ਰਿਹਾ।
ਜੀ।
ਅੱਜ ਇਹਨਾਂ ਨੂੰ ਪੰਜਾਬ 'ਚ ਕੋਈ ਪੁੱਛ ਨਹੀਂ ਰਿਹਾ, ਪੰਜਾਬ 'ਚ ਇਹਨਾਂ ਦੀ ਕੋਈ ਗੱਲ ਨਹੀਂ ਸੁਣ ਰਿਹਾ, ਤੇ ਹੁਣ ਇਹਨਾਂ ਨੂੰ ਸੈਂਟਰ ਨੂੰ ਕੋਸਣ ਤੋਂ ਬਗੈਰ ਹੋਰ ਕੋਈ ਰਸਤਾ ਨਹੀਂ ਲੱਭ ਰਿਹਾ ਵੀ ਅਸੀਂ ਸੈਂਟਰ ਦੇ ਵਿਰੁੱਧ ਬੋਲਾਂਗੇ ਤੇ ਤਾਂ ਜਿਹੜਾ ਪੰਜਾਬ ਦਾ ਸਿੱਖ ਹੈ, ਪੰਜਾਬੀ ਹੈ, ਜਿਹੜਾ ਸਮੁੱਚਾ ਪੰਜਾਬੀ ਹੈ, ਉਹ ਸ਼ਾਇਦ ਸਾਡੀ ਗੱਲਬਾਤ ਸੁਣ ਲਓ, ਜਿਹੜਾ ਕਿ ਇਹਨਾਂ ਤੋਂ ਹੁਣ ਕੋਹਾਂ ਦੂਰ ਚਲਿਆ ਗਿਆ।
ਜੀ। ਜੀ।
ਇਹ ਜਿੰਨੇ ਮਰਜ਼ੀ ਉਪਰਾਲੇ ਕਰ ਲੈਣ, ਇਹਨਾਂ ਦੀ ਹੁਣ ਬਾਦਲ ਅਕਾਲੀ ਦਲ ਦੀ ਪੰਜਾਬ 'ਚ ਦਾਲ ਨਹੀਂ ਗਲਣੀ।